The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ। ਦਰਸ਼ਕ ਸਾਹਿਬਾਨ, ਜਿਹੜਾ ਵਿਸ਼ਾ ਮੈਂ ਅੱਜ ਲੈ ਰਿਹਾ ਇਸ ਵਿਚਾਰ ਚਰਚਾ ਵਿੱਚ, ਇਹ ਇੱਕ ਬਹੁਤ ਹੀ ਦਿਲਚਸਪ, ਨਿਵੇਕਲਾ ਅਤੇ ਬਹੁਪੱਖੀ ਨੁਕਤਾ ਹੈ, ਵਿਸ਼ਾ ਹੈ, ਸਬਜੈਕਟ ਹੈ। ਇਹਦਾ ਨਾਂ ਰੱਖਿਆ ਮੈਂ ਅਣਵੰਡੇ ਪੰਜਾਬ ਤੋਂ ਲੈ ਕੇ ਹੁਣ ਤੱਕ। ਇੱਕ ਤਾਂ ਜਦੋਂ ਭਾਰਤ ਦੀ ਵੰਡ ਹੋਈ ਅਤੇ ਪੰਜਾਬ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ। ਇੱਕ ਫਿਰ ਪੰਜਾਬ ਦੀ ਦੂਸਰੀ ਵਾਰ ਜਿਹੜੀ ਵੰਡ ਹੋਈ, ਜਿਹਦੇ 'ਚੋਂ ਹਰਿਆਣਾ ਅਤੇ ਹਿਮਾਚਲ ਨਿਕਲੇ, ਇਹ ਦੋ ਵਾਰੀ ਵੰਡ ਹੋਈ ਪੰਜਾਬ ਦੀ। ਮੈਂ ਜਦੋਂ ਇਕੱਠਾ ਪੰਜਾਬ ਸੀ, ਦੇਸ਼ ਦੀ ਵੰਡ ਨਹੀਂ ਸੀ ਹੋਈ, ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਜਿਹੜੀ ਸਿਆਸਤ ਆ, ਪੋਲੀਟਿਕਸ ਆ, ਇਹਦੇ ਵਿੱਚ ਸੰਤਾਂ ਮਹਾਂਪੁਰਖਾਂ ਦਾ ਰੋਲ, ਉਹਨਾਂ ਦਾ ਯੋਗਦਾਨ, ਉਹਨਾਂ ਦੀ ਦੇਣ, ਉਹਦੇ ਬਾਰੇ ਚਰਚਾ ਕਰਨ ਲੱਗਾ। ਬੜਾ ਦਿਲਚਸਪ ਵਿਸ਼ਾ। ਸੰਤ ਅਸਲ ਵਿੱਚ ਸਹੀ ਅਰਥਾਂ ਵਿੱਚ ਉਹੀ ਹੈ, ਮੈਂ ਸਮਝਦਾ ਜਿਹੜਾ ਸਿਰਫ ਮਾਲਾ ਹੀ ਨਾ ਫੇਰੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਇਹ ਫਲਸਫਾ ਦੱਸਿਆ, ਗੁਰੂ ਨਾਨਕ ਦੇਵ ਜੀ ਤੋਂ ਹੀ ਇਹ ਦ੍ਰਿੜ ਕਰਾਇਆ ਗਿਆ ਕਿ ਸਿਰਫ ਮਾਲਾ ਫੇਰਨੀ ਹੀ ਭਗਤੀ ਨਹੀਂ। ਜੇ ਕੋਈ ਵਿਅਕਤੀ ਆਪਣੇ ਆਲੇ ਦੁਆਲੇ ਜੋ ਸਰੋਕਾਰ ਨੇ, ਜੋ ਗਲਤ ਧਾਰਨਾਵਾਂ ਨੇ, ਜੋ ਇੱਕ ਬੇਇਨਸਾਫੀ ਹੁੰਦੀ ਆ, ਉਹਦੇ ਖਿਲਾਫ ਬੋਲਦਾ ਨਹੀਂ ਅਤੇ ਆਵਾਜ਼ ਨਹੀਂ ਉਠਾਉਂਦਾ, ਉਹ ਉਹਦਾ ਜੀਵਨ ਕਿਸੇ ਲੇਖੇ ਨਹੀਂ ਅਤੇ ਉਹਦੀ ਭਗਤੀ ਕੀਤੀ ਵੀ ਅਜਾਈਂ ਜਾਂਦੀ ਹੈ। ਇਸ ਕਰਕੇ ਸੰਤ ਸਿਪਾਹੀ ਬਣਾਇਆ ਸੀ। ਤੋ ਇਹ ਸਿੱਖ ਧਰਮ ਵਿੱਚ ਤਾਂ ਹੈ ਹੀ, ਬਾਕੀ ਧਰਮਾਂ ਵਿੱਚ ਵੀ ਮੌਲਾਨਾ ਅਤੇ ਜਿਵੇਂ ਸ਼ਾਹੀ ਇਮਾਮ ਸਨ ਮੁਸਲਮਾਨਾਂ ਦੇ ਅਤੇ ਹਿੰਦੂਆਂ ਦੇ ਯੋਗੀ ਆਦਿੱਤਿਆਨਾਥ ਜਿਵੇਂ ਮੁੱਖ ਮੰਤਰੀ ਨੇ ਦੇਸ਼ ਦੇ ਸਭ ਤੋਂ ਵੱਡੇ ਸੂਬੇ ਉੱਤਰ ਪ੍ਰਦੇਸ਼ ਦੇ ਬੀ ਜੇ ਪੀ ਦੇ। ਇਸ ਤਰ੍ਹਾਂ ਸੰਤਾਂ ਮਹਾਂਪੁਰਖਾਂ ਦਾ ਸਮੇਂ-ਸਮੇਂ ਯੋਗਦਾਨ ਰਿਹਾ। ਇਹ ਚੰਗੀ ਗੱਲ ਹੈ, ਮਾੜੀ ਗੱਲ ਨਹੀਂ। ਜੇ ਉਹ ਰਾਜਨੀਤੀ 'ਚ ਆਉਣ ਤਾਂ ਉਹ ਇੱਕ ਕਿਸਮ ਦਾ ਚੰਗਾ ਮਾਹੌਲ ਪੈਦਾ ਕਰਨ ਵਿੱਚ ਰੋਲ ਅਦਾ ਕਰ ਸਕਦੇ, ਰੋਲ ਅਦਾ ਕੀਤਾ ਹੈ। ਹੁਣ ਮੈਂ ਗੱਲ ਛੇੜਾਂਗਾ ਜਦੋਂ ਹਾਲੇ ਦੇਸ਼ ਦੀ ਵੰਡ ਨਹੀਂ ਸੀ ਹੋਈ, ਯਾਨੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬੀਬੀ ਜਗੀਰ ਕੌਰ ਜੀ ਜਿਹੜੇ ਤਿੰਨ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਅਤੇ ਜਿਨ੍ਹਾਂ ਦਾ ਮੌਜੂਦਾ ਡੇਰਾ ਭੁਲੱਥ ਵਿੱਚ ਹੈ, ਬੇਗੋਵਾਲ ਵਿੱਚ, ਅਤੇ ਉਹ ਸਾਰਾ ਇਲਾਕਾ ਹੀ ਉਹਨਾਂ ਦਾ ਬੜਾ ਸ਼ਰਧਾਲੂ ਹੈ। ਔਰ ਸੰਤ ਪ੍ਰੇਮ ਸਿੰਘ ਜੀ ਮਹਾਰਾਜ ਬਹੁਤ ਸਤਿਕਾਰਯੋਗ ਅਤੇ ਬਹੁਤ ਵੱਡੀ ਸ਼ਖਸੀਅਤ ਹੋਏ ਨੇ ਧਾਰਮਿਕ ਖੇਤਰ ਦੀ। ਇਹਨਾਂ ਤੋਂ ਇਹ ਜਿਹੜਾ ਸੀ ਡੇਰਾ ਪ੍ਰਾਰੰਭ ਹੋਇਆ ਪਾਕਿਸਤਾਨ ਵਿੱਚ। ਮੁਰਾਲਾ ਸੀ ਸਥਾਨ ਸੰਤਾਂ ਮਹਾਂਪੁਰਖਾਂ ਦਾ, ਹਜ਼ਾਰਾਂ ਸੰਗਤਾਂ ਉਹਨਾਂ ਦੀਆਂ ਸ਼ਰਧਾਲੂ ਸਨ, ਨਾਮਦਾਨ ਲੈਂਦੀਆਂ ਸਨ। ਬੜਾ ਉੱਚਾ ਸੁੱਚਾ ਇਖਲਾਕੀ ਜੀਵਨ ਸੀ ਸੰਤਾਂ ਦਾ, ਤਪ ਤੇਜ ਬੜਾ ਸੀ। ਅਤੇ ਸਭ ਤੋਂ ਪਹਿਲਾਂ ਉੱਨੀ ਸੌ ਚੌਵੀ ਵਿੱਚ ਸ਼੍ਰੋਮਣੀ ਕਮੇਟੀ ਦਾ ਐਕਟ ਬਣਿਆ ਅਤੇ ਉੱਨੀ ਸੌ ਪੱਚੀ ਵਿੱਚ ਇਸ ਨੂੰ ਲਾਗੂ ਕਰਕੇ ਚੋਣਾਂ ਕਰਵਾਈਆਂ ਗਈਆਂ। ਉੱਨੀ ਸੌ ਪੱਚੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਹੋਂਦ ਵਿੱਚ ਆ ਚੁੱਕਾ ਸੀ। ਸ਼੍ਰੋਮਣੀ ਅਕਾਲੀ ਦਲ ਨੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੂੰ ਇੱਕ ਰਾਏ ਦੇ ਨਾਲ ਜਿਹੜਾ ਸੀ ਹਲਕਾ, ਉੱਥੋਂ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਈ ਕਿ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਬਹੁਤ ਸ਼ਾਨਦਾਰ ਢੰਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ। ਅਤੇ ਫਿਰ ਤੁਸੀਂ ਦੇਖੋ ਕਿ ਉੱਨੀ ਸੌ ਪੱਚੀ ਤੋਂ ਲੈ ਕੇ ਜਦੋਂ ਦੇਸ਼ ਆਜ਼ਾਦ ਵੀ ਹੋ ਗਿਆ, ਉੱਨੀ ਸੌ ਪੰਜਾਹ ਤੱਕ ਲਗਾਤਾਰ ਪੱਚੀ ਸਾਲ ਨਿਰੰਤਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਂਬਰ ਰਹੇ ਅਤੇ ਬਹੁਤ ਵਾਰ ਉਹ ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਅਤੇ ਧਾਰਮਿਕ, ਸਮਾਜਿਕ ਅਤੇ ਵਿੱਦਿਅਕ ਕਾਰਜਾਂ ਨੂੰ ਸ਼੍ਰੋਮਣੀ ਕਮੇਟੀ ਰਾਹੀਂ ਅੱਗੇ ਵਧਾਉਣ ਵਿੱਚ ਉਹਨਾਂ ਦਾ ਬਹੁਤ ਮੋਹਰੀ ਰੋਲ ਰਿਹਾ। ਇਸ ਤੋਂ ਬਾਅਦ ਆਉਂਦੀ ਪੋਲੀਟਿਕਸ ਦੀ ਗੱਲ। ਜਦੋਂ ਅੰਗਰੇਜ਼ ਸਰਕਾਰ ਨੇ ਪਹਿਲੀ ਵਾਰੀ ਚੋਣਾਂ ਕਰਵਾਈਆਂ ਸੂਬਾਈ ਅਸੈਂਬਲੀਆਂ ਦੀਆਂ ਉੱਨੀ ਸੌ ਸੈਂਤੀ ਵਿੱਚ, ਉਦੋਂ ਪ੍ਰੋਪੋਰਸ਼ਨਲ ਰਿਪਰੈਜ਼ੈਂਟੇਸ਼ਨ ਹੁੰਦੀ ਸੀ, ਜਿਹੜੀ ਮੁਸਲਮਾਨਾਂ ਨੂੰ ਮੁਸਲਮਾਨ ਚੁਣਦੇ ਸੀ, ਸਿੱਖਾਂ ਨੂੰ ਸਿੱਖ, ਈਸਾਈਆਂ ਨੂੰ ਈਸਾਈ, ਹਿੰਦੂਆਂ ਨੂੰ ਹਿੰਦੂ, ਕ੍ਰਿਸਚਨਸ ਨੂੰ ਕ੍ਰਿਸਚਨਸ, ਅਤੇ ਉਹੀ ਵੋਟਾਂ ਪਾਉਂਦੇ ਸਨ। ਕੋਈ ਸ਼ਰਤਾਂ ਵੀ ਹੁੰਦੀਆਂ ਸਨ। ਉਹ ਸ਼ਰਤਾਂ ਪੂਰੀਆਂ ਕਰਨ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਨੂੰ ਸਰਗੋਧਾ ਅਤੇ ਗੁਜਰਾਤ, ਇੱਕ ਤਾਂ ਗੁਜਰਾਤ ਆਪਣੇ ਸੂਬਾ ਨਾ ਇੱਥੇ ਜਿੱਥੋਂ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਰੀ ਨੇ, ਇੱਕ ਗੁਜਰਾਤ ਜ਼ਿਲ੍ਹਾ ਹੈ ਉੱਥੇ ਪਾਕਿਸਤਾਨ ਵਿੱਚ, ਗੁਜਰਾਤ ਅਤੇ ਸਰਗੋਧਾ ਦੋਵੇਂ ਜ਼ਿਲ੍ਹੇ, ਇਹਨਾਂ ਦੀ ਇੱਕ ਸਾਂਝੀ ਸੀਟ ਹੈ, ਉਹ ਉਹ ਸਿੱਖਾਂ ਲਈ ਜਿਹੜੀ ਸੀ। ਉੱਥੋਂ ਸੰਤ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੂੰ ਟਿਕਟ ਦਿੱਤੀ ਗਈ ਅਕਾਲੀ ਦਲ ਵੱਲੋਂ ਅਤੇ ਉਹਨਾਂ ਦੇ ਮੁਕਾਬਲੇ ਇੱਕ ਬਹੁਤ ਧਨਾਢ ਸਿੱਖ ਜਿਹਦੇ ਕੋਲ ਪੈਸੇ ਦਾ ਕੋਈ ਅੰਤ ਪਾਰਾਵਾਰ ਨਹੀਂ ਸੀ, sardar ਹਰਬੰਸ ਸਿੰਘ, ਉਹਨਾਂ ਨੇ ਚੋਣ ਲੜੀ ਅਤੇ ਬੜੀ ਸ਼ਾਨ ਨਾਲ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਅਣਵੰਡੇ ਪੰਜਾਬ ਦੀ ਅਸੈਂਬਲੀ ਦੇ ਮੈਂਬਰ ਚੁਣੇ ਗਏ, ਜਿਹਦਾ ਕਿ ਹੈੱਡਕੁਆਟਰ ਲਾਹੌਰ ਹੁੰਦਾ ਸੀ। ਵਿਧਾਨ ਸਭਾ ਦਾ, ਅਸੈਂਬਲੀ ਦਾ, punjab ਅਸੈਂਬਲੀ ਦਾ ਜਿਹੜਾ ਸੀ ਦਫ਼ਤਰ, ਉਹ ਲਾਹੌਰ ਹੁੰਦਾ ਸੀ। ਉੱਥੇ ਪੰਥਕ ਮੁੱਦੇ ਉਠਾਉਂਦੇ ਰਹੇ। ਫਿਰ ਹੋ ਗਈ ਉੱਨੀ ਸੌ ਸੰਤਾਲੀ ਦੀ ਚੋਣ। ਸੰਤਾਲੀ ਦੀ ਚੋਣ ਵੀ ਦੇਸ਼ ਵੰਡ ਤੋਂ ਬਾਅਦ ਪਹਿਲਾਂ ਹੋਈ ਅਤੇ ਉਹਦੇ ਵਿੱਚ ਵੀ ਸੰਤ ਪ੍ਰੇਮ ਸਿੰਘ ਮੁਰਾਲੇ ਵਾਲੇ ਨੂੰ ਦੁਬਾਰਾ ਉਸੇ ਹਲਕੇ ਤੋਂ ਸਰਗੋਧਾ ਅਤੇ ਗੁਜਰਾਤ ਸਾਂਝਾ ਹਲਕਾ, ਉੱਥੋਂ ਫੇਰ ਦੁਬਾਰਾ ਅਕਾਲੀ ਦਲ ਨੇ ਉਮੀਦਵਾਰ ਬਣਾਇਆ ਅਤੇ ਫੇਰ ਬੜੀ ਸ਼ਾਨ ਨਾਲ ਜਿੱਤੇ। ਫੇਰ ਹੋ ਗਈ ਦੇਸ਼ ਦੀ ਵੰਡ। ਫਿਰ ਇੱਧਰ ਆ ਕੇ ਬੇਗੋਵਾਲ 'ਚ ਡੇਰਾ ਸਥਾਪਿਤ ਹੋਇਆ ਅਤੇ ਜਿੱਥੇ ਨਾਮ ਬਾਣੀ ਦਾ ਪ੍ਰਵਾਹ ਚੱਲਣ ਲੱਗਾ, ਉੱਥੇ ਸੰਤਾਂ ਨੇ ਆਪਣੀਆਂ ਧਾਰਮਿਕ ਅਤੇ ਸਿਆਸੀ ਸਰਗਰਮੀਆਂ ਵੀ ਜਾਰੀ ਰੱਖੀਆਂ। ਇੱਥੇ ਵੀ ਫਿਰ ਉਹ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ। ਜਦੋਂ ਉਹ ਫਿਰ ਬ੍ਰਹਮਲੀਨ ਹੋਏ ਹੈ, ਉਸ ਤੋਂ ਬਾਅਦ ਉਹਨਾਂ ਦੇ ਭਰਾਤਾ ਸੰਤ ਬਾਬਾ ਹਰਨਾਮ ਸਿੰਘ ਜੀ, ਉਹ punjab ਵਿਧਾਨ ਸਭਾ ਦੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ 'ਤੇ ਮੈਂਬਰ ਚੁਣੇ ਗਏ। ਉਹਨਾਂ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਫਿਰ ਬੀਬੀ ਜਗੀਰ ਕੌਰ ਜੀ ਗੱਦੀ ਨਸ਼ੀਨ ਹੋਏ। ਉਹਨਾਂ ਨੂੰ ਸੰਗਤਾਂ ਨੇ ਉੱਤਰਾਧਿਕਾਰੀ ਚੁਣਿਆ। ਪਹਿਲਾਂ ਉਹ ਅਕਾਲੀ ਦਲ amritsar ਸਨ, ਮਾਨ ਮਾਨ ਅਕਾਲੀ ਦਲ ਜਿਹਨੂੰ ਕਹਿੰਦੇ ਸੀ, ਅਤੇ ਉਹਨਾਂ ਨੇ ਚੋਣਾਂ ਲੜੀਆਂ ਉਸ ਟਿਕਟ 'ਤੇ। ਉਸ ਤੋਂ ਬਾਅਦ ਉਹ ਅਕਾਲੀ ਦਲ ਬਾਦਲ ਵਿੱਚ ਸ਼ਾਮਲ ਹੋ ਗਏ ਅਤੇ ਤਿੰਨ ਵਾਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਅਤੇ ਕਈ ਵਾਰ ਉਹ punjab ਵਿੱਚ ਬਹੁਤ ਅਹਿਮ ਮਹਿਕਮਿਆਂ ਦੇ ਕੈਬਨਿਟ ਮੰਤਰੀ ਰਹੇ। ਫਿਰ ਉਹ ਇਸ ਤੋਂ ਇਲਾਵਾ ਯਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਵਜ਼ੀਰ ਅਤੇ ਹੋਰ ਬੜੇ ਬੜੇ ਇਸਤਰੀ ਅਕਾਲੀ ਦਲ, ਇੱਕ ਜਿਵੇਂ ਅਕਾਲੀ ਦਲ ਦੇ ਵਿੰਗ ਨੇ ਨਾ, ਇਸਤਰੀ ਅਕਾਲੀ ਦਲ ਆਲ india, ਉਹਦੇ ਵੀ ਪ੍ਰਧਾਨ ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਇਹ ਤਿੰਨ ਸੇਵਾਵਾਂ ਉਹਨਾਂ ਨੇ ਬਾਖੂਬੀ ਨਿਭਾਈਆਂ ਅਤੇ ਲੋਕਾਂ 'ਚ ਬਹੁਤ ਹਰਮਨ ਪਿਆਰੇ ਨੇ। ਹਾਲੇ ਤੱਕ ਵੀ ਉਹਨਾਂ ਦੀ ਸਾਖ ਬੜੀ ਵਧੀਆ ਹੈ। ਇਹ ਹੈ ਦੇਸ਼ ਦੀ ਵੰਡ ਤੋਂ ਪਹਿਲਾਂ ਦਾ ਸਿਨੈਰੀਓ ਅਤੇ ਬੀਬੀ ਜੀ ਤੱਕ ਆ ਕੇ ਇਹ ਫਿਰ ਜਿਹੜਾ ਮੁਰਾਲੇ ਵਾਲੇ ਡੇਰੇ ਦਾ ਯੋਗਦਾਨ ਆ, ਉਹ ਦੀ ਗੱਲ ਸੰਪੂਰਨ ਹੁੰਦੀ ਹੈ। ਹੁਣ ਮੈਂ ਗੱਲ ਕਰਾਂ ਕਿ ਜਦੋਂ punjabi ਸੂਬਾ ਬਣ ਗਿਆ ਉੱਨੀ ਸੌ ਸਤਾਹਠ ਵਿੱਚ, ਚਾਹੇ ਅਧੂਰਾ ਜਿਹਾ ਬਣਿਆ, ਪਰ ਇਸ ਤੋਂ ਪਹਿਲਾਂ ਦੀ ਗੱਲ ਕਰਨ ਲੱਗਾ, ਜਦੋਂ ਹਾਲੇ punjab ਵੰਡਿਆ ਨਹੀਂ ਸੀ। ਅਸੀਂ ਰਹਿੰਦੇ ਸੀ ਯਮੁਨਾ ਨਗਰ, ਜਿਹੜਾ ਹੁਣ ਹਰਿਆਣੇ ਦਾ ਬਹੁਤ ਪ੍ਰਮੁੱਖ ਸਥਾਨ ਹੈ, ਜ਼ਿਲ੍ਹਾ ਬਣ ਚੁੱਕਾ ਹੈ। ਉਦੋਂ ਇਹ ਵਿਧਾਨ ਸਭਾ ਦੀ ਸੀਟ ਹੁੰਦੀ ਸੀ।
ਅਤੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਅਣਵੰਡੇ ਪੰਜਾਬ ਦੇ ਮੁੱਖ ਮੰਤਰੀ ਸਨ, ਬੜੇ ਧੜੱਲੇਦਾਰ ਮੁੱਖ ਮੰਤਰੀ, ਬਹੁਤ ਮਜ਼ਬੂਤ ਮੁੱਖ ਮੰਤਰੀ, ਬਹੁਤ ਜਿਨ੍ਹਾਂ ਨੇ ਪੰਜਾਬ ਦਾ ਬਹੁਤ ਵਿਕਾਸ ਕੀਤਾ। ਜਿਹੜੀ ਗੱਲ ਸੱਚਾਈ ਹੈ ਉਹ ਕਹਿਣੀ ਚਾਹੀਦੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਬੀਬੀ ਨੂੰ ਆਪਣੀ ਭੈਣ ਬਣਾਇਆ ਹੋਇਆ ਸੀ, ਬੀਬੀ ਛੰਨੋ ਦੇਵੀ। ਬੀਬੀ ਛੰਨੋ ਦੇਵੀ ਦੇ ਮੈਂ ਦਰਸ਼ਨ ਕੀਤੇ ਆ, ਕਿਉਂਕਿ ਅਸੀਂ ਉੱਥੇ ਰਹਿੰਦੇ ਸੀ, ਮੇਰੇ ਪਿਤਾ ਜੀ ਆਰਮੀ 'ਚ ਸਨ ਕਿ ਪੰਜ ਸਾਲ ਅਸੀਂ ਉੱਥੇ ਰਹੇ, ਬਹੁਤ ਕੁਝ ਉੱਥੇ ਵੇਖਿਆ। ਉੱਥੇ ਮਾਸਟਰ ਤਾਰਾ ਸਿੰਘ ਦੇ ਦਰਸ਼ਨ ਕੀਤੇ, ਉਹਨਾਂ ਦੀ ਗੋਦੀ 'ਚ ਬਹਿਣ ਦਾ ਸੁਭਾਗ ਮਿਲਿਆ। ਉੱਥੇ ਸੰਤ ਫਤਿਹ ਸਿੰਘ ਜੀ ਨਾਲ ਮੇਲ ਹੋਇਆ। ਬਚਪਨ ਵਿੱਚ ਮੈਂ ਨਿਆਣਾ ਜਿਹਾ ਸੀ, ਉਹਨਾਂ ਉਹਨਾਂ ਤੋਂ ਪਿਆਰ ਲਿਆ। ਉੱਥੇ ਬੜੇ ਬੜੇ ਲੀਡਰਾਂ ਦੇ ਅਤੇ ਬੜੇ ਬੜੇ ਰਾਗੀ ਸਾਹਿਬਾਨ ਦੇ, ਸੰਤਾਂ ਮਹਾਂਪੁਰਖਾਂ ਦੇ, ਯਾਨੀ ਬਹੁਤ ਵੱਡੀਆਂ ਸ਼ਖਸੀਅਤਾਂ ਦੇ ਦਰਸ਼ਨ ਕੀਤੇ, ਕਿਉਂਕਿ ਪੰਜਾਬ ਦਾ ਹਿੱਸਾ ਸੀ ਹਰਿਆਣਾ ਵੀ ਅਤੇ ਹਿਮਾਚਲ ਵੀ, ਅਤੇ ਉੱਥੇ ਲੀਡਰ ਆਉਂਦੇ ਜਾਂਦੇ ਰਹਿੰਦੇ ਸਨ। ਅਤੇ ਉੱਥੇ ਫਿਰ ਚੋਣ ਆ ਗਈ ਪਾਰਲੀਮੈਂਟ ਦੀ। ਅੱਗੇ ਬੀਬੀ ਛੰਨੋ ਦੇਵੀ ਲੜਦੇ ਹੁੰਦੇ ਸੀ ਅਸੈਂਬਲੀ ਦੀ ਸੀਟ 'ਤੇ, ਜਿੱਤ ਜਾਂਦੇ ਸੀ, ਕੋਈ ਉਹਨਾਂ ਨੂੰ ਹਰਾਉਣ ਵਾਲਾ ਨਹੀਂ ਸੀ ਜੰਮਿਆ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਕਿ ਬੀਬੀ ਬਹੁਤ ਦਬੰਗ ਅਤੇ ਦਲੇਰ, ਬੀਬੀ ਦਾ ਖੜਕਾ ਦੜਕਾ ਬੜਾ ਸੀ, ਮੈਂ ਉਹਨਾਂ ਨੂੰ ਬੋਲਦੇ ਸੁਣਿਆ, ਉਹ ਤਾਂ ਜਿਵੇਂ ਮਰਦ ਵੀ ਗੜਕਾ ਰੱਖਦੇ ਆ ਨਾ, ਇੱਦੋਂ ਵੀ ਉੱਪਰ ਸੀ ਉਹਨਾਂ ਦਾ ਗੜਕਾ, ਕਿ ਇਮਾਨਦਾਰ ਬੜੇ ਸਨ। ਉਹਨਾਂ ਨੂੰ ਖੜ੍ਹਾ ਕੀਤਾ ਕਾਂਗਰਸ ਵੱਲੋਂ। ਅਤੇ ਜਿਹੜੀ ਹੁਣ ਬੀ ਜੇ ਪੀ ਕਹੀ ਜਾਂਦੀ ਆ, ਇਹਨਾਂ ਦਾ ਨਾਂ ਸੀ ਜਨਸੰਘ। ਭਾਰਤੀ ਜਨਸੰਘ ਨੇ ਖੜ੍ਹਾ ਕੀਤਾ ਇੱਕ ਸਵਾਮੀ ਰਮੇਸ਼ਵਰਾਨੰਦ ਜੀ, ਜੀ ਮਹਾਰਾਜ ਨੂੰ, ਜਿਹੜੇ ਭਗਵੇਂ ਕੱਪੜੇ ਪਾਉਂਦੇ ਸਨ ਅਤੇ ਧੋਤੀ ਲਾਉਂਦੇ ਸੀ। ਅਤੇ ਉਹ ਹੋਈ ਗੱਲ ਐਸੀ ਕਿ ਕੈਰੋਂ ਸਾਹਿਬ ਦੇ ਜ਼ੋਰ ਹੋਣ ਦੇ ਬਾਵਜੂਦ, ਛੰਨੋ ਦੇਵੀ ਦੀ ਲੋਕਪ੍ਰਿਅਤਾ ਹੋਣ ਦੇ ਬਾਵਜੂਦ ਸਵਾਮੀ ਰਮੇਸ਼ਵਰਾਨੰਦ ਬੜੇ ਕੰਫਰਟੇਬਲੀ ਉਹ ਚੋਣ ਜਿੱਤ ਗਏ ਪਾਰਲੀਮੈਂਟ ਦੀ। ਅਤੇ ਜਦੋਂ ਜਲੂਸ ਉਹਨਾਂ ਦਾ ਨਿਕਲਿਆ, ਜੇਤੂ ਜਲੂਸ, ਅਤੇ ਮੈਂ ਵੇਖਿਆ ਅਤੇ ਉਹਨਾਂ ਦੀ ਸਾਰੇ ਪਾਸੇ ਜੈ ਜੈਕਾਰ ਹੋਈ ਸੀ। ਇਸ ਤਰ੍ਹਾਂ ਸਵਾਮੀ ਰਮੇਸ਼ਵਰਾਨੰਦ ਪਹਿਲੇ ਸੰਤ ਐਮ ਪੀ ਬਣੇ ਭਾਰਤੀ ਜਨ ਸੰਘ ਵੱਲੋਂ, ਪਾਰਲੀਮੈਂਟ ਵਿੱਚ ਗਏ। ਕੁਝ ਨੁਕਤੇ ਉਠਾਉਂਦੇ ਰਹਿੰਦੇ ਸਨ ਕਿਤੇ ਕਿਤੇ, ਪਰ ਜ਼ਿਆਦਾ ਤੌਰ 'ਤੇ ਕਿਉਂਕਿ ਉਹ ਸੰਤ ਸਨ, ਬਹੁਤਾ ਸਿਆਸਤ ਵਿੱਚ ਉਲਝਦੇ ਨਹੀਂ ਸਨ। ਮੈਂਬਰ ਜ਼ਰੂਰ ਬਣ ਗਏ, ਪੰਜ ਸਾਲ ਉਹ ਮੈਂਬਰ ਰਹੇ, ਉਸ ਤੋਂ ਬਾਅਦ ਉਹਨਾਂ ਨੇ ਚੋਣ ਨਹੀਂ ਲੜੀ, ਉਹ ਕਹਿੰਦੇ ਮੇਰਾ ਕੰਮ ਹੁਣ ਸਮਾਪਤ ਹੋ ਗਿਆ। ਹੁਣ ਆਉਂਦੇ ਹਾਂ ਜੀ ਜਦੋਂ ਪੰਜਾਬ ਦੀ ਵੰਡ ਹੋ ਗਈ, ਪੰਜਾਬ ਦੀ ਵੰਡ ਹੋ ਗਈ ਅਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ, ਉਹਨਾਂ ਚੋਣਾਂ ਵਿੱਚ ਦੋ ਪ੍ਰਮੁੱਖ ਸੰਤ, ਜਿਨ੍ਹਾਂ ਨੇ ਅੱਗੇ ਜਾ ਕੇ ਬਹੁਤ ਵੱਡਾ ਯੋਗਦਾਨ ਪਾਇਆ, ਉਹ ਇਕੱਠੇ ਹੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਬਣੇ। ਕਿਹੜੇ ਕਿਹੜੇ? ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਹੜੇ ਬਾਅਦ 'ਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਅਤੇ ਮੋਰਚਾ ਡਿਕਟੇਟਰ ਵੀ ਬਣੇ। ਜਦੋਂ ਧਰਮਯੁੱਧ ਮੋਰਚਾ ਲੱਗਾ ਅਤੇ ਫਿਰ ਉਹਨਾਂ ਦੀ ਸ਼ਹੀਦੀ ਹੋਈ, ਅਤੇ ਉਹ ਉਹਨਾਂ ਨੇ ਉਦੋਂ ਜਿਹੜਾ ਪੈਪਸੂ ਸਟੇਟ ਬਣੀ ਸੀ ਨਾ ਦੇਸ਼ ਦੀ ਵੰਡ ਤੋਂ ਬਾਅਦ, ਬਾਅਦ 'ਚ ਉਹਨੂੰ ਰਿਆਸਤਾਂ ਨੂੰ ਰਲ ਕਰ ਲਿਆ ਗਿਆ ਸੀ ਭਾਰਤੀ ਸੂਬਿਆਂ ਵਿੱਚ, ਅਤੇ ਉਹ ਸਟੇਟ ਤੋੜ ਦਿੱਤੀ ਗਈ ਸੀ। ਗਿਆਨ ਸਿੰਘ ਰਾੜੇਵਾਲਾ ਵੀ ਮੁੱਖ ਮੰਤਰੀ ਰਹੇ। ਪਹਿਲੇ ਮੁੱਖ ਮੰਤਰੀ ਸਨ ਸ੍ਰੀ ਬ੍ਰਿਸ਼ਭਾਨ, ਉਹ ਕਾਂਗਰਸ ਦੇ ਜਿਹੜੇ ਬਾਬਾ ਬੋਹੜ ਆਗੂ ਹੁੰਦੇ ਆ ਉਹ ਸੀ ਸ੍ਰੀ ਬ੍ਰਿਸ਼ਭਾਨ। ਬ੍ਰਿਸ਼ਭਾਨ ਮੁੱਖ ਮੰਤਰੀ ਦੇ ਮੁਕਾਬਲੇ 'ਤੇ ਲਹਿਰਾ ਗਾਗਾ ਹਲਕਾ ਸੀ, ਉੱਥੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਏਡੇ ਵੱਡੇ ਪੁਰਾਣੇ ਮਹਾਰਥੀ ਕਾਂਗਰਸੀ ਨੂੰ ਹਜ਼ਾਰਾਂ ਵੋਟਾਂ ਦੇ ਫਰਕ ਨਾਲ ਹਰਾ ਕੇ ਉਹ ਸੀਟ ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਈ ਤੇ ਪੰਥ ਦੀ ਸ਼ਾਨ ਵਧੀ। ਦੂਜੇ ਸੰਤ ਉਸੇ ਵੇਲੇ ਉਹਨਾਂ ਦੇ ਨਾਲ ਜਿਹੜੇ ਜਿੱਤੇ ਉਹ ਸਨ ਸੰਤ ਲੱਖਾ ਸਿੰਘ ਜੀ। ਸੰਤ ਲੱਖਾ ਸਿੰਘ ਜੀ ਜਿੱਥੇ ਸੰਤ ਸਨ, ਉੱਥੇ ਉਹ ਉਸ ਵੇਲੇ ਸਿੱਖਾਂ ਦੇ ਪੰਜਵੇਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਵਜੋਂ ਵੀ ਸੇਵਾਵਾਂ ਨਿਭਾ ਰਹੇ ਸਨ, ਯਾਨੀ ਜਥੇਦਾਰ ਦਮਦਮਾ ਸਾਹਿਬ ਸਨ। ਉਹ ਉਹਨਾਂ ਨੇ ਮਾਨਸਾ ਹਲਕੇ ਤੋਂ ਚੋਣ ਲੜੀ, ਉਹ ਵੀ ਬੜੀ ਸ਼ਾਨ ਨਾਲ ਜਿੱਤੇ। ਯਾਨੀ ਦੋ ਸੰਤ ਪੰਜਾਬ ਵਿਧਾਨ ਸਭਾ ਲਈ ਇਕੱਠੇ ਚੁਣੇ ਗਏ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ 'ਤੇ। ਉਸ ਤੋਂ ਬਾਅਦ ਫਿਰ ਆ ਜਾਈਏ, ਜਦੋਂ sardar ਲਛਮਣ ਸਿੰਘ ਗਿੱਲ ਕੁਝ ਅਕਾਲੀ ਵਿਧਾਇਕ ਕੱਢ ਕੇ ਆਪਣੇ ਨਾਲ ਲੈ ਗਏ ਅਤੇ ਇੱਕ ਸਰਕਾਰ ਬਣੀ ਸੀ, ਜਨਤਾ ਪਾਰਟੀ ਬਣਾਈ ਸੀ ਉਹਨਾਂ ਨੇ, sardar ਲਛਮਣ ਸਿੰਘ ਗਿੱਲ ਨੇ, ਕਿ ਬੜੇ ਵਧੀਆ ਢੰਗ ਨਾਲ ਉਹਨਾਂ ਨੇ ਰਾਜ ਚਲਾਇਆ, punjabi ਨੂੰ ਰਾਜ ਭਾਸ਼ਾ ਦਾ ਦਰਜਾ ਦਿੱਤਾ, ਸੜਕਾਂ ਬਣਾਈਆਂ, ਕਿਸਾਨਾਂ ਨੂੰ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ, ਬਹੁਤ ਵਧੀਆ ਕੰਮ ਕੀਤਾ। ਪਰ ਕਾਂਗਰਸ ਨੇ ਉਹਨਾਂ ਨਾਲ ਬੇਵਫਾਈ ਕੀਤੀ ਅਤੇ ਉਹਨਾਂ ਦੀ ਸਰਕਾਰ ਤੋੜ ਦਿੱਤੀ, ਕਿਉਂਕਿ ਕਾਂਗਰਸ ਦੀ ਸਪੋਰਟ ਨਾਲ ਸਰਕਾਰ ਚੱਲਦੀ ਸੀ। ਉਹਦੇ ਵਿੱਚ ਇੱਕ ਮੰਤਰੀ ਹੁੰਦੇ ਸਨ ਬੜੇ ਸਾਫ਼ ਸੁਥਰੇ ਕਿਰਦਾਰ ਵਾਲੇ ਮੁਕੇਰੀਆਂ ਤੋਂ, ਮਹੰਤ ਰਾਮ ਪ੍ਰਕਾਸ਼ ਦਾਸ, ਉਹ ਵਜ਼ੀਰ ਸਨ, ਕੈਬਨਿਟ ਮੰਤਰੀ। ਅਤੇ ਉਹਨਾਂ ਉਹਨਾਂ ਦੀ ਜਿਹੜੀ ਇਮੇਜ ਸੀ, ਉਹਨਾਂ ਦਾ ਅਕਸ ਸੀ ਜਿਹੜਾ, ਉਹ ਬੜਾ ਸਾਫ਼ ਸੁਥਰਾ ਸੀ। ਉਹਨਾਂ ਨੇ ਲਿਖ ਕੇ ਲਾਇਆ ਹੋਇਆ ਸੀ ਕਿ ਜਦੋਂ ਵੀ ਕੋਈ ਚਾਹੇ ਅੱਧੀ ਰਾਤ ਨੂੰ ਵੀ ਮੇਰੇ ਘਰ ਆ ਕੇ, ਚਾਹੇ ਮੈਂ ਸੁੱਤਾ ਹੋਵਾਂ, ਮੇਰੇ ਘਰ ਦੇ ਜਗਾ ਦੇਣਗੇ, ਜੇ ਕਿਸੇ ਨੂੰ ਕੋਈ ਤਕਲੀਫ ਹੈ ਉਹ ਮੇਰੇ ਕੋਲ ਆਵੇ, ਮੈਂ ਉਹਦੀ ਦੁੱਖ ਤਕਲੀਫ ਸੁਣਾਂਗਾ ਤੇ ਦੂਰ ਕਰਨ ਦਾ ਯਤਨ ਕਰਾਂਗਾ ਕਿ ਸਾਰੇ ਸਿਆਸੀ ਕੈਰੀਅਰ ਦੌਰਾਨ ਉਹ ਜਿਹੜੇ ਬੇਦਾਗ ਰਹੇ। ਇੱਕ ਇਲੈਕਸ਼ਨ ਉਹਨੇ ਬਾਅਦ 'ਚ ਲੜੀ ਸੀ, ਉਹ ਹਾਰ ਗਏ ਸਨ। ਉਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਇੱਥੋਂ ਤੱਕ ਗੱਲ ਹਾਲੇ ਆਪਾਂ ਲਿਆਂਦੀ ਹੈ। ਉਸ ਤੋਂ ਬਾਅਦ ਫਿਰ ਦੋ ਸੰਤ ਭਰਾਵਾਂ ਦਾ ਜ਼ਿਕਰ ਕਰਨਾ ਅਤਿਅੰਤ ਜ਼ਰੂਰੀ ਹੁੰਦਾ ਹੈ। ਜਦੋਂ ਪੰਜਾਬੀ ਸੂਬਾ ਬਣ ਗਿਆ, ਮਾਸਟਰ ਤਾਰਾ ਸਿੰਘ ਨੇ ਅੰਦੋਲਨ ਸ਼ੁਰੂ ਕੀਤਾ ਸੀ, ਪਰ ਉਹ ਆਪਣੇ ਨਾਲ ਦੋ ਸੰਤਾਂ ਨੂੰ ਬੁੱਢਾ ਜੌਹੜ ਰਾਜਸਥਾਨ ਤੋਂ ਲਿਆਏ ਸਨ। ਉਹਨਾਂ ਦੀ ਸੇਵਾ ਭਾਵਨਾ ਨੂੰ ਵੇਖ ਕੇ ਅਤੇ ਆਪਣਾ ਜਾਨਸ਼ੀਨ ਉਹਨਾਂ ਨੇ ਮਨ ਵਿੱਚ ਇਹ ਧਾਰ ਲਿਆ ਸੀ ਕਿ ਮੇਰੇ ਤੋਂ ਬਾਅਦ ਸੰਤ ਬਾਬਾ ਫਤਿਹ ਸਿੰਘ ਜੀ ਜਿਹੜੇ ਨੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲਣਗੇ। ਪਰ ਉਹਨਾਂ ਦੇ ਜਿਉਂਦੇ ਜੀ ਸੰਤ ਫਤਿਹ ਸਿੰਘ ਅਤੇ ਮਾਸਟਰ ਤਾਰਾ ਸਿੰਘ ਦੇ ਰਾਹ ਅੱਡ ਅੱਡ ਹੋ ਗਏ ਅਤੇ ਸੰਤ ਫਤਿਹ ਸਿੰਘ ਦੇ ਨਾਲ ਬਹੁ ਗਿਣਤੀ ਅਕਾਲੀ ਦਲ ਦੇ ਵਰਕਰ ਅਤੇ ਆਗੂ ਚਲੇ ਗਏ ਅਤੇ ਸ਼੍ਰੋਮਣੀ ਕਮੇਟੀ ਤੋਂ ਵੀ ਕਬਜ਼ਾ, ਦੋ ਅਕਾਲੀ ਦਲ ਬਣ ਗਏ। ਯਾਨੀ ਫੁੱਟ ਪੈਣ ਤੋਂ ਬਾਅਦ ਮਾਸਟਰ ਅਕਾਲੀ ਦਲ ਜਿਹਦੇ ਦੋ ਐਮ ਐਲ ਏ ਹੁੰਦੇ ਸਨ ਅਤੇ ਵਿਧਾਨ ਸਭਾ 'ਚ, ਅਤੇ ਇੱਕ ਸ਼੍ਰੋਮਣੀ ਅਕਾਲੀ ਦਲ ਸੰਤ, ਅਕਾਲੀ ਦਲ ਮਾਸਟਰ, ਅਕਾਲੀ ਦਲ ਸੰਤ। ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ 'ਤੇ ਜਿਹੜਾ ਸੀ ਗਲਬਾ ਜਾਂ ਪ੍ਰਬੰਧ ਜਿਹੜਾ ਸੀ ਉਹ ਸੰਤ ਫਤਿਹ ਸਿੰਘ ਦੇ ਅਗਵਾਈ ਵਾਲੇ ਅਕਾਲੀ ਦਲ ਦੇ ਕੋਲ ਸੀ ਕਿ ਉਹਨਾਂ ਨੇ ਆਪਣੇ ਸਾਥੀ ਇਕੱਠੇ ਹੀ ਆਏ ਸਨ ਸੰਤ ਭਰਾ, ਦੋਵੇਂ ਇੱਕ ਜਾਨ ਸਨ ਅਤੇ ਚਲਾਣਾ ਵੀ ਦੋਨਾਂ ਨੇ, ਪਹਿਲਾਂ ਸੰਤ ਫਤਿਹ ਸਿੰਘ ਜੀ ਚਲਾਣਾ ਕਰਦੇ ਨੇ, ਉਹਨਾਂ ਤੋਂ ਇੱਕ ਮਹੀਨਾ ਬਾਅਦ ਠੀਕ ਸੰਤ ਬਾਬਾ ਚੰਨਣ ਸਿੰਘ ਜੀ। ਬੜੇ ਬੇਦਾਗ ਆਗੂ ਸਨ ਦੋਵੇਂ, ਬੜੇ ਸੌਫਟ ਸਪੋਕਨ। ਸੰਤ ਫਤਿਹ ਸਿੰਘ ਨੂੰ ਇਹ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਪੰਜਾਬੀ ਸੂਬੇ ਦੀ ਚਾਹੇ ਜਿਹੋ ਜਿਹਾ ਮਰਜ਼ੀ ਬਣਿਆ ਉਹਦੀ ਕਾਇਮੀ ਵਿੱਚ ਮੋਹਰੀ ਰੋਲ ਅਦਾ ਕੀਤਾ। ਉਹਨਾਂ ਨੇ ਉਹਨਾਂ ਦਾ ਰਵੱਈਆ ਲਿਬਰਲ ਸੀ। ਮਾਸਟਰ ਤਾਰਾ ਸਿੰਘ ਕਦੇ ਕਦੇ ਖਾੜਕੂ ਗੱਲ ਕਰਦਿਆ ਕਰਦੇ ਸਨ, ਪਰ ਇਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਨਾਲ ਲਿਆ। ਈਵਨ ਇਹ ਜਿਹੜੀ ਜਨਸੰਘ ਹੈ ਇਹ ਪਹਿਲਾਂ ਅਪੋਜ਼ ਕਰਦੀ ਸੀ, ਇਹਨਾਂ ਨੂੰ ਵੀ ਨਾਲ ਲਿਆ, ਕਮਿਊਨਿਸਟਾਂ ਨੂੰ ਨਾਲ ਲਿਆ, ਸੋਸ਼ਲਿਸਟਾਂ ਨੂੰ ਨਾਲ ਲਿਆ, ਰਿਪਬਲਿਕਨ ਪਾਰਟੀ ਜਿਹੜੀ ਦਲਿਤਾਂ ਦੀ ਪਾਰਟੀ ਉਦੋਂ ਮੰਨੀ ਹੋਈ ਹੁੰਦੀ ਸੀ ਉਹਨੂੰ ਨਾਲ ਲਿਆ। ਇਸ ਤਰ੍ਹਾਂ ਇਹ ਪੰਜਾਬੀ ਸੂਬਾ ਹੋਂਦ ਵਿੱਚ ਆਇਆ ਕਿ ਜਿਹੜੀ ਪਹਿਲੀ ਸਰਕਾਰ ਬਣੀ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਹੇਠ ਪੰਜਾਬ ਵਿੱਚ ਪਹਿਲੀ ਵਾਰ ਨਾਨ ਕਾਂਗਰਸ ਸਰਕਾਰ ਬਣੀ, ਉਹਦਾ ਸਿਹਰਾ ਵੀ ਸੰਤ ਬਾਬਾ ਫਤਿਹ ਸਿੰਘ ਨੂੰ ਜਾਂਦਾ। ਉਹਨਾਂ ਦੇ ਪ੍ਰੇਰਨ ਨਾਲ ਭਾਰਤੀ ਜਨਸੰਘ ਅਤੇ ਕਮਿਊਨਿਸਟ ਪਾਰਟੀ ਆਫ india, ਮਾਰਕਸਵਾਦੀ communist party, socialist party, Republican party ਅਤੇ ਕੁਝ ਆਜ਼ਾਦ, ਇਹਨਾਂ ਦੇ ਸਹਿਯੋਗ ਨਾਲ ਇਹ ਸਰਕਾਰ ਬਣੀ ਜਿਹੜੀ ਕਿ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੇ ਚੱਲਣ ਨਹੀਂ ਦਿੱਤੀ ਬਹੁਤੀ ਦੇਰ। ਫਿਰ ਦੁਬਾਰਾ ਜਸਟਿਸ ਗੁਰਨਾਮ ਸਿੰਘ ਬਣੇ। ਇਹ ਕ੍ਰੈਡਿਟ ਸੰਤ ਫਤਿਹ ਸਿੰਘ ਨੂੰ ਜਾਂਦਾ ਹੈ। ਸੰਤ ਫਤਿਹ ਸਿੰਘ ਦੇ ਵੇਲੇ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ। ਵੀ ਵੀ ਗਿਰੀ ਸਾਹਿਬ ਉਦੋਂ ਸਾਡੇ ਦੇਸ਼ ਦੇ ਆਨਰੇਬਲ ਪ੍ਰੈਜ਼ੀਡੈਂਟ ਸਨ, ਉਹ ਆਏ, ਉਹਨਾਂ ਨੇ ਉਦਘਾਟਨ ਕੀਤਾ, ਨੀਂਹ ਪੱਥਰ ਰੱਖਿਆ। ਸ੍ਰੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਵਿੱਚ ਇੰਟਰਨੈਸ਼ਨਲ ਲੈਵਲ ਦਾ ਅਦਾਰਾ, ਉਹ ਵੀ ਉਦੋਂ ਬਣਿਆ। ਨਾਨਕ ਨਾਮ ਜਹਾਜ਼ ਫਿਲਮ ਵੀ ਉਦੋਂ ਬਣੀ। ਸੰਤ ਫਤਿਹ ਸਿੰਘ ਬਹੁਤ ਸ਼ਾਨਦਾਰ ਰਸੀਲਾ ਕੀਰਤਨ ਕਰਦੇ ਸਨ। ਉਹਨਾਂ ਦੀ ਆਵਾਜ਼ ਵਿੱਚ ਗਾਇਆ ਇੱਕ ਸ਼ਬਦ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਉਹ ਉਸ ਫਿਲਮ ਦਾ ਇੱਕ ਹਿੱਸਾ ਹੈ। ਉਸ ਉਸ ਫਿਲਮ ਦੇ ਵਿੱਚ ਉਹ ਸ਼ਬਦ ਹੈ, ਜਦੋਂ ਦਰਸ਼ਨ ਕਰਾਉਂਦੇ ਨੇ ਹੀਰੋ ਨੂੰ, ਇਹ ਉਦੋਂ ਉਹ ਸ਼ਬਦ ਥੋੜ੍ਹਾ ਜਿਹਾ ਅੰਡਰ ਕਰ ਦਿੱਤਾ ਜਾਂਦਾ। ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਬਹੁਤ ਵਧੀਆ ਕੀਰਤਨਕਾਰ ਸਨ। ਖੈਰ ਇਹ ਵਿਸ਼ੇ ਦਾ ਹਿੱਸਾ ਨਹੀਂ, ਪਰ ਇਹਨਾਂ ਦਾ ਯੋਗਦਾਨ ਸੰਤ ਫਤਿਹ ਸਿੰਘ ਦੇ ਕਰਕੇ ਇਹ ਪੰਜਾਬੀ ਸੂਬਾ ਜਿਹੜਾ ਸੀ ਬਣਿਆ। ਉਸ ਤੋਂ ਬਾਅਦ ਮਾਲਵੇ ਦੇ ਇੱਕ ਹੋਰ ਸੰਤ ਦਾ ਜ਼ਿਕਰ ਨਾ ਕਰੀਏ ਤਾਂ ਚਰਚਾ ਮੈਂ ਸਮਝਦਾ ਨਾ ਮੁਕੰਮਲ ਹੈ। ਉਹ ਨੇ ਸੰਤ ਬਲਬੀਰ ਸਿੰਘ ਘੁੰਨਸ। ਸੰਤ ਬਲਬੀਰ ਸਿੰਘ ਘੁੰਨਸ ਜਦੋਂ ਫਿਰ ਪਰਿਵਾਰਾਂ ਦੇ ਨਾਂ 'ਤੇ ਅਕਾਲੀ ਦਲ ਬਣ ਗਏ ਨਾ, ਅਕਾਲੀ ਦਲ ਮਾਨ, ਅਕਾਲੀ ਦਲ ਰਵਿੰਦਰ, ਅਕਾਲੀ ਦਲ ਬਾਦਲ, ਅਕਾਲੀ ਦਲ ਸੁਤੰਤਰ, ਅਕਾਲੀ ਦਲ ਕਿਰਤੀ, ਹੁਣ ਤੱਕ ਅਕਾਲੀ ਦਲਾਂ ਦਾ ਹੀ ਨਹੀਂ ਪਤਾ ਲੱਗਦਾ। ਪਰ ਵੱਡਾ ਅਕਾਲੀ ਦਲ ਬਹੁਤ ਦੇਰ ਜਿਨ੍ਹਾਂ ਨੇ ਰਾਜ ਕੀਤਾ, ਤਕਰੀਬਨ ਪੰਜ ਟਰਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ। ਉਹਦੇ ਇੱਕ ਉੱਘੇ ਆਗੂ ਵਜੋਂ ਜਿਹੜੇ ਵਿਚਰੇ ਮਾਲਵੇ ਵਿੱਚ, ਉਹ ਨੇ ਸੰਤ ਬਲਬੀਰ ਸਿੰਘ ਘੁੰਨਸ। ਸੰਤ ਬਲਬੀਰ ਸਿੰਘ ਘੁੰਨਸ ਬਹੁਤ ਵਧੀਆ ਵੈਦ ਵੀ ਨੇ, ਬਹੁਤ ਅੱਛੇ ਸ਼ਾਇਰ ਵੀ ਨੇ, ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਧਾਰਮਿਕ, ਅਤੇ ਬਹੁਤ ਵਧੀਆ ਪ੍ਰਚਾਰਕ ਨੇ, ਅਤੇ ਇਸ ਤੋਂ ਇਲਾਵਾ ਲੋਕਾਂ 'ਚ ਹਰਮਨ ਪਿਆਰੇ ਨੇ, ਸਮਾਜਿਕ ਕਾਰ ਕਾਰਜਕਰਤਾ ਵੀ ਨੇ। ਉਹਨਾਂ ਦੀ ਇਸੇ ਮਕਬੂਲੀਅਤ ਨੇ ਉਹਨਾਂ ਨੂੰ ਕਈ ਵਾਰ ਪੰਜਾਬ ਵਿਧਾਨ ਸਭਾ ਦਾ ਮੈਂਬਰ ਬਣਨ ਦਾ ਜਿਹੜਾ ਸੀ ਸੁਭਾਗ ਦਿੱਤਾ, ਸੁਭਾਗ ਪ੍ਰਾਪਤ ਹੋਇਆ ਉਹਨਾਂ ਨੂੰ। ਅਤੇ ਉਹ ਇਸ ਦੌਰਾਨ ਜਿੱਥੇ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ, ਐਗਜ਼ੈਕਟਿਵ ਦੇ ਮੈਂਬਰ ਰਹੇ, ਉੱਥੇ ਉਹ ਐਮ ਐਲ ਏ ਤਾਂ ਰਹੀ, ਉਹ ਦੋ ਵਾਰ ਚੀਫ ਪਾਰਲੀਮੈਂਟਰੀ ਸੈਕਟਰੀ, ਜਿਹੜਾ ਇੱਕ ਕਿਸਮ ਦਾ ਵਜ਼ੀਰ ਹੀ ਹੁੰਦਾ, ਉਹ ਵੀ ਰਹੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹ ਹੁਣ ਵੀ ਨੇ, ਬਹੁਤ ਲੰਮੇ ਸਮੇਂ ਤੋਂ ਮੇਰਾ ਖਿਆਲ ਉਹ ਮੈਂਬਰ ਚਲੇ ਆ ਰਹੇ ਆ। ਐਤਕੀ ਉਹ ਥੋੜ੍ਹੇ ਜਿਹੇ ਰੁੱਸ ਗਏ ਕਿ ਉਹ ਕਹਿੰਦੇ ਜੀ ਮੇਰੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਕੀਤਾ ਸੀ ਕਿ ਐਤਕੀ ਪ੍ਰਧਾਨ ਤੁਹਾਨੂੰ ਲਾ ਲਾਜ਼ਮੀ ਬਣਾਉਣਾ ਹੈ। ਦੋ ਤਿੰਨ ਵਾਰ ਮੈਨੂੰ ਲਾਰਾ ਲਾਉਂਦੇ ਰਹੇ ਕਿ ਜਦੋਂ ਐਤਕੀ ਵੀ ਮੈਨੂੰ ਨਹੀਂ ਬਣਾਇਆ ਤਾਂ ਫਿਰ ਉਹ ਦੂਸਰੇ ਪਾਸੇ ਚਲੇ ਗਏ ਸਰਦਾਰ ਸੁਖਦੇਵ ਸਿੰਘ ਢੀਂਡਸਾ। ਐਤਕੀ ਬੀਬੀ ਜਗੀਰ ਕੌਰ ਨੇ ਚੋਣ ਨਹੀਂ ਲੜੀ ਅਤੇ ਉਹਨਾਂ ਦੀ ਥਾਂ ਉਹਨਾਂ ਨੇ ਸੰਤ ਬਲਬੀਰ ਸਿੰਘ ਘੁੰਨਸ ਨੂੰ ਆਪਣਾ ਸਾਂਝਾ ਉਮੀਦਵਾਰ ਸਾ ਵਿਰੋਧੀ ਧੜਿਆਂ ਨੇ ਬਣਾਇਆ। ਪਰ ਬੀਬੀ ਜਗੀਰ ਕੌਰ ਦੀ ਆਪਣੀ ਸ਼ਖਸੀਅਤ ਹੈ, ਸੰਤਾਂ ਦੀ ਆਪਣੀ ਹੈ।
ਸੰਤਾਂ ਨੂੰ ਬਹੁਤ ਘੱਟ ਵੋਟਾਂ ਪਈਆਂ। ਬੀਬੀ ਹੋਰਾਂ ਨੂੰ ਤਾਂ ਚਾਲੀ ਦੇ ਕਰੀਬ ਪੈ ਗਏ ਸਨ, ਇਹਨਾਂ ਨੂੰ ਸਤਾਰਾਂ ਵੋਟਾਂ ਪਈਆਂ। ਇਸ ਤਰ੍ਹਾਂ ਹੁਣ ਉਹ ਜਿਹੜੇ ਨੇ ਐਕਸ ਐਮ ਐਲ ਏ ਨੇ ਅਤੇ ਉਹ ਹੁਣ ਇਸ ਵੇਲੇ ਐਂਟੀ ਅਕਾਲੀ ਦਲ ਬਾਦਲ ਨੇ। ਉਹ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਵਾਲੇ ਅਕਾਲੀ ਦਲ ਵਿੱਚ ਸਰਗਰਮ ਨੇ ਅਤੇ ਕੰਮ ਕਰ ਰਹੇ ਨੇ। ਇੱਕ ਹੋਏ ਨੇ ਮਹੰਤ ਜੈ ਮੁਨੀ, ਉਹ ਮਾਲਵੇ ਵਿੱਚੋਂ ਕਾਂਗਰਸੀ ਟਿਕਟ ਉੱਤੇ ਪੰਜਾਬ ਵਿਧਾਨ ਸਭਾ ਦੇ ਇੱਕ ਵਾਰੀ ਮੈਂਬਰ ਚੁਣੇ ਗਏ ਅਤੇ ਉਹਨਾਂ ਨੇ ਵੀ ਲੋਕ ਭਲਾਈ ਦੇ ਕਾਰਜ ਕੀਤੇ, ਖਾਸ ਤੌਰ 'ਤੇ ਗਊਸ਼ਾਲਾਵਾਂ ਬਣਾਉਣ ਵਿੱਚ, ਬਿਰਧ ਆਸ਼ਰਮ ਬਣਾਉਣ ਵਿੱਚ ਅਤੇ ਗਰੀਬ ਲੜਕੀਆਂ ਦੇ ਵਿਆਹ ਕਰਨ ਵਿੱਚ, ਇਹੋ ਜਿਹੇ ਸਮਾਜਿਕ ਕਾਰਜ ਉਹਨਾਂ ਨੇ ਆਪਣੇ ਸਮੇਂ ਦੌਰਾਨ ਕੀਤੇ। ਇੱਕ ਮੈਂ ਦੱਸਾਂ ਕਿ ਜਦੋਂ ਪੰਜਾਬੀ ਸੂਬੇ ਲਈ ਮੋਰਚਾ ਸ਼ੁਰੂ ਹੋਇਆ ਅਤੇ ਸਭ ਤੋਂ ਪਹਿਲਾਂ ਵਰਤ ਪੰਥ ਰਤਨ ਸ਼੍ਰੀਮਾਨ ਮਾਸਟਰ ਤਾਰਾ ਸਿੰਘ ਨੇ, ਜਿਹਨਾਂ ਨੇ ਤਿੰਨ ਦਹਾਕੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕੀਤੀ ਔਰ ਦੋ ਤਿੰਨ ਗਲਤੀਆਂ ਜ਼ਰੂਰ ਉਹਨਾਂ ਤੋਂ ਸਹਿਬਨ ਹੋ ਗਈਆਂ, ਪਰ ਦਿਲੋਂ ਉਹ ਪੰਥਕ ਸਨ, ਬੜੇ ਸੁਚੱਜੇ ਆਗੂ ਸਨ। ਉਹਨਾਂ ਨੇ ਜਦੋਂ ਪਹਿਲੀ ਵਾਰੀ ਮਰਨ ਵਰਤ ਰੱਖਿਆ, ਦੂਜੀ ਵਾਰੀ ਰੱਖਿਆ ਅਤੇ ਇਸ ਹੱਕੀ ਮੰਗ ਨੂੰ ਪੂਰਾ ਕਰਾਉਣ ਲਈ ਕਿ ਜਦ ਬਾਕੀ ਸਟੇਟਸ ਦਾ ਰੀਆਰਗੇਨਾਈਜੇਸ਼ਨ ਹੋ ਚੁੱਕਾ ਹੈ ਲੈਂਗੁਏਜ ਦੇ ਆਧਾਰ 'ਤੇ, ਅਤੇ ਪੰਜਾਬੀ ਬੋਲਦੇ ਇਲਾਕਿਆਂ ਦਾ ਇੱਕ ਸੂਬਾ ਕਿਉਂ ਨਹੀਂ ਸਰਕਾਰ ਬਣਾਉਂਦੀ, ਇਹ ਸਿੱਖਾਂ ਨਾਲ ਬੇਇਨਸਾਫੀ ਹੈ। ਅਤੇ ਉਹਨਾਂ ਨੇ ਜਦੋਂ ਵਰਤ ਰੱਖਿਆ ਅਤੇ ਵਰਤ ਸਿਆਸੀ ਸੀ, ਉਹਦੇ ਮੁਕਾਬਲੇ 'ਤੇ ਇੱਕ ਸਵਾਮੀ ਸੂਰਿਆ ਦੇਵ ਲੱਭਿਆ ਜਨਸੰਘ ਨੇ, ਅਤੇ ਇਹ ਰੱਖਦੇ ਸਨ ਹਰਿਮੰਦਰ ਸਾਹਿਬ ਅਰਦਾਸ ਕਰਕੇ ਮੰਜੀ ਸਾਹਿਬ, ਅਤੇ ਉਹਨਾਂ ਨੇ ਚੁਣਿਆ ਦੁਰਗਿਆਣਾ ਮੰਦਰ। ਜਦੋਂ ਪਹਿਲੀ ਵਾਰੀ ਵੀ ਮਾਸਟਰ ਤਾਰਾ ਸਿੰਘ ਦੇ ਮੁਕਾਬਲੇ 'ਤੇ ਸਵਾਮੀ ਸੂਰਿਆ ਦੇਵ ਨੇ ਵਰਤ ਰੱਖਿਆ, ਮਰਨ ਵਰਤ, ਪਰ ਉਹ ਵਰਤ ਜਿਹੜਾ ਸੀ ਉਹ ਵਿਵਾਦਾਂ 'ਚ ਹੀ ਰਿਹਾ, ਭਈ ਪੂਰੀ ਤਰ੍ਹਾਂ ਵਰਤ ਨਿਭਾਉਂਦੇ ਵੀ ਨੇ। ਅਤੇ ਦੂਸਰੀ ਵਾਰੀ ਜਦੋਂ ਮਾਸਟਰ ਤਾਰਾ ਸਿੰਘ ਜੀ ਨੇ ਵਰਤ ਰੱਖਿਆ, ਮਰਨ ਵਰਤ, ਭੁੱਖ ਹੜਤਾਲ, ਫਾਸਟ ਅਨ ਟੂ ਡੈਥ, ਕਿ ਚਾਹੇ ਕਿ ਵਿੱਚ ਛੁਡਾ ਲਿਆ ਗਿਆ ਉਹਨਾਂ ਨੂੰ ਝੂਠੇ ਲਾਰੇ ਲਾ ਕੇ, ਉਦੋਂ ਵੀ ਸਵਾਮੀ ਸੂਰਿਆ ਦੇਵ ਨੂੰ ਅੱਗੇ ਕਰਦੀ ਰਹੀ ਭਾਰਤੀ ਜਨਤਾ ਪਾਰਟੀ। ਬਲਦੇਵ ਪ੍ਰਕਾਸ਼ ਵਗੈਰਾ ਜਿਹੜੇ ਯੱਗਿਆ ਦੱਤ ਲੀਡਰ ਸਨ ਉਦੋਂ ਦੇ, ਉਹ ਹਰਬੰਸ ਲਾਲ ਖੰਨਾ ਵਗੈਰਾ, ਇਹ ਸਾਰੇ। ਇਸ ਤਰ੍ਹਾਂ ਇਹ ਸਾਰੇ ਸਿਨੈਰੀਓ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਮੇਂ-ਸਮੇਂ 'ਤੇ ਦੇਸ਼ ਦੀ ਵੰਡ ਤੋਂ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਮਰਾੜੇ ਵਾਲੇ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਐਮ ਐਲ ਏ, ਫਿਰ ਉਸ ਤੋਂ ਬਾਅਦ ਸਵਾਮੀ ਰਮੇਸ਼ਵਰਾਨੰਦ ਬਤੌਰ ਮੈਂਬਰ ਪਾਰਲੀਮੈਂਟ, ਫਿਰ ਉਸ ਤੋਂ ਬਾਅਦ ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ ਦਾ ਬਹੁਤ ਵੱਡਾ ਯੋਗਦਾਨ ਪੰਜਾਬ ਦੀ ਸਿਆਸਤ ਵਿੱਚ।
ਤੇ punjabi ਸੂਬੇ ਨੂੰ ਹੋਂਦ ਵਿੱਚ ਲਿਆਉਣ ਵਿੱਚ ਤੇ ਉਸ ਤੋਂ ਬਾਅਦ ਹੋਰ ਜਿਹੜੇ ਸੰਤ ਮਹਾਂਪੁਰਖ ਨੇ, ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਜੋ ਸੇਵਾ ਕੀਤੀ ਹੈ, ਉਹ ਇਸ ਐਪੀਸੋਡ ਬੜੇ ਚਿਰਾਂ ਤੋਂ ਮੇਰੇ ਮਨ ਵਿੱਚ ਸੀ ਕਿ ਸੰਤਾਂ ਮਹਾਂਪੁਰਖਾਂ ਦੀ ਕੰਟਰੀਬਿਊਸ਼ਨ ਕੀ ਹੈ ਸਿਆਸਤ ਦੇ ਖੇਤਰ ਵਿੱਚ ਵੀ, ਇਹ ਵੀ ਸਾਹਮਣੇ ਲਿਆਂਦੀ ਜਾਵੇ। ਤੇ ਅੱਜ ਉਹ ਮੇਰਾ ਮਨਸ਼ਾ ਪੂਰੀ ਹੋਈ ਹੈ। ਆਸ ਹੈ ਤੁਸੀਂ ਐਪੀਸੋਡ ਨੂੰ ਵੇਖੋਗੇ, ਤੁਹਾਨੂੰ ਚੰਗਾ ਲੱਗੇਗਾ, ਕਿਉਂਕਿ ਇਹਦੇ ਵਿੱਚ ਫੈਕਟਸ 'ਤੇ ਆਧਾਰਿਤ ਗੱਲਾਂ ਕੀਤੀਆਂ ਗਈਆਂ ਨੇ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣੇ ਚੈਨਲ THE PUNJAB TALKS।